ਸਤਲੁਜ ਦਰਿਆ ਦਾ ਕਹਿਰ ਲਗਾਤਾਰ ਲੋਕਾਂ ਤੇ ਵਾਪਰ ਰਿਹਾ ਹੈਗਾ ਤੇ ਸਤਲੁਜ ਦਰਿਆ ਦੇ ਵਿੱਚ ਪਿੰਡ ਦੋਨਾ ਮੱਤੜ ਗਜਨੀ ਵਾਲੇ ਕਿਸਾਨਾਂ ਦਾ ਬੇੜਾ ਜਿਹੜਾ ਦਰਿਆਓਂ ਪਾਰ ਖੇਤੀ ਕਰਨ ਲਈ ਜਾਂਦੇ ਆ, ਪਾਣੀ ਦੇ ਵਿੱਚ ਫਸ ਜਾਣ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮੈਂ ਇੱਕ ਤਸਵੀਰ ਤੁਹਾਨੂੰ ਦਿਖਾ ਦਿੰਦਾ, ਇਹ ਉਹ ਜਗ੍ਹਾ ਹੈ, ਪਿੱਛੇ ਜਿਹੜੀ ਜਗ੍ਹਾ ਤੁਹਾਨੂੰ ਦਿਖਾਈ ਦੇ ਰਹੀ ਹੈ, ਇਸੇ ਜਗ੍ਹਾ ਤੇ ਦਰਿਆਓਂ ਪਾਰ ਗਏ ਕਿਸਾਨ ਬੇੜਾ ਲੈ ਕੇ ਵਾਪਸ ਆ ਰਹੇ ਸੀ। ਪਾਣੀ ਦਾ ਵਹਾਅ ਜ਼ਿਆਦਾ ਹੋਣ ਕਾਰਨ ਵਿਚਾਲੇ ਜਿਹੜਾ ਬੇੜਾ ਫਸ ਜਾਂਦਾ ਹੈ। ਉਸ ਫਸਣ ਤੋਂ ਬਾਅਦ ਪਿੰਡ ਦੇ ਹੀ ਨੌਜਵਾਨ ਇਸੇ ਜਗ੍ਹਾ ਤੋਂ ਕਿਸ਼ਤੀ ਲੈ ਕੇ ਜਾਂਦੇ ਨੇ। ਉਹ ਤਸਵੀਰ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ, ਦਰਿਆ ਦੇ ਵਿੱਚ ਫਸਿਆ ਬੇੜਾ ਤੁਹਾਨੂੰ ਦਿਖਾਈ ਦੇ ਰਿਹਾ। ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਹ ਜਗ੍ਹਾ ਜਿਹੜੀ ਉਹ ਸਾਹਮਣੇ ਦਿਖਾਈ ਦੇ ਰਹੀ ਹੈ, ਉਸ ਜਗ੍ਹਾ ਤੇ ਜਿਹੜਾ ਬੇੜਾ ਫਸ ਜਾਂਦਾ, ਉਸ ਤੋਂ ਬਾਅਦ ਨੌਜਵਾਨ ਕਿਸ਼ਤੀ ਲੈ ਕੇ ਜਾਂਦੇ ਆ ਉਸ ਬੇੜੇ ਨੂੰ ਤੇ ਜਿੰਨੇ ਲੋਕ ਸਵਾਰ ਹੈਗੇ ਆ ਉਹਨਾਂ ਨੂੰ ਵਾਪਸ ਲੈ ਕੇ ਆਉਂਦੇ, ਉਹ ਬੇੜਾ ਵਾਪਸ ਲੈ ਕੇ ਆਉਂਦੇ ਆ। ਪਰ ਕਿਸਾਨਾਂ ਦੀ ਵੱਡੀ ਮੁਸ਼ਕਲ ਬਣੀ ਹੋਈ ਹੈ। ਉਹ ਪੂਰੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ। ਦੋਨਾ ਮੱਤੜ ਗਜਨੀ ਵਾਲਾ ਦੇ ਕਿਸਾਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਲਗਾਤਾਰ ਵੱਧ ਰਹੀਆਂ ਹੈਗੀਆਂ ਨੇ। ਕਿਸਾਨਾਂ ਦੀ ਦਰਿਆਓ ਪਾਰ ਖੇਤੀ ਹੈ, ਕਿਸਾਨ ਹਰਾ ਚਾਰਾ ਲੈਣ ਲਈ ਉੱਧਰ ਜਾਂਦੇ ਆ, ਖੇਤੀ ਦਾ ਕੰਮ ਕਰਨ ਲਈ ਜਾਂਦੇ ਆ, ਪਰ ਦਰਿਆ ਦੇ ਵਧੇ ਪਾਣੀ ਦੇ ਕਾਰਨ ਇਹਨਾਂ ਕਿਸਾਨਾਂ ਦੀ ਸਾਰ ਲੈਣ ਦੇ ਲਈ ਕੋਈ ਨਹੀਂ ਪਹੁੰਚਿਆ। ਜੇ ਪਾਣੀ ਹੋਰ ਵੱਧਦਾ ਹੈ, ਨੁਕਸਾਨ ਹੁੰਦਾ ਹੈ, ਤਾਂ ਫਿਰ ਫੋਟੋ ਸੈਸ਼ਨ ਕਰਾਉਣ ਲਈ ਇੱਥੇ ਜਗ੍ਹਾ ਤੇ, ਜਿਵੇਂ 2023 ਦੇ ਵਿੱਚ ਕਿਸਾਨਾਂ ਦੀ ਸਾਰ ਲੈਣ ਦੇ ਲਈ ਜ਼ਰੂਰ ਪਹੁੰਚਿਆ ਸੀ, ਵੱਖ-ਵੱਖ ਪਾਰਟੀਆਂ ਦੇ ਆਗੂ ਸਿਆਸੀ ਰੋਟੀਆਂ ਸੇਕਣ ਲਈ ਪਹੁੰਚੇ ਸੀ। ਕੀ ਉਹਨਾਂ ਲੋਕਾਂ ਨੂੰ ਹੁਣ ਦਿਖਾਈ ਨਹੀਂ ਦਿੰਦਾ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ? ਸਰਕਾਰ ਨੂੰ ਦਿਖਾਈ ਨਹੀਂ ਦਿੰਦਾ? ਆਹ ਗੱਟੇ ਭਰ ਕੇ ਰੱਖ ਦਿੱਤੇ ਗਏ ਆ, ਇਹਨਾਂ ਲੋਕਾਂ ਦੀ ਸਾਰ ਲਈ ਜਾਵੇ। ਜਿੱਥੇ ਲੋੜ ਹੈ ਉੱਥੇ ਗੱਟੇ ਲਗਾਏ ਜਾਣ, ਜਿੱਥੇ ਬੰਨ ਕਮਜ਼ੋਰ ਨੇ ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ। ਪਰ ਦਰਿਆ ਦੇ ਵਿੱਚ ਫਸੇ ਬੇੜੇ ਦੀ ਖਬਰ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ, ਕਿਸ ਤਰੀਕੇ ਕੱਲ੍ਹ ਬੇੜਾ ਫਸਦਾ ਹੈਗਾ, ਬੇੜੇ ਦੇ ਵਿੱਚ ਲੋਕ, ਲੇਡੀਜ਼, ਜੈਂਟਸ ਸਭ ਹੈਗੇ ਸੀ। ਕੀ ਕੁਝ ਕਿਸਾਨਾਂ ਨੇ ਕਿਹਾ, ਕਿਵੇਂ ਉਸ ਬੇੜੇ ਨੂੰ ਬਾਹਰ ਕੱਢ ਕੇ ਲਿਆਂਦਾ, ਪੂਰੀਆਂ ਤਸਵੀਰਾਂ ਜਿਹੜੀਆਂ ਨੇ ਉਹਨਾਂ ਨੂੰ ਧਿਆਨ ਦੇ ਨਾਲ ਦੇਖ ਲਿਓ।
ਹਾਂਜੀ।
ਬਲਕਾਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਦੋਨਾ ਮੱਤੜ ਗਜਨੀ ਵਾਲਾ ਜੀ।
ਬਲਕਾਰ ਸਿੰਘ ਜੀ, ਜਿਹੜਾ ਸਤਲੁਜ ਦਰਿਆ ਦਾ ਪਾਣੀ ਲਗਾਤਾਰ ਵੱਧ ਰਿਹਾ, ਕੀ ਹਾਲਾਤ ਕੀ ਨੇ ਮੌਕੇ ਦੇ?
ਹੁਣ ਤਾਂ ਸਾਨੂੰ ਬੜਾ ਮਾੜਾ ਹੀ ਹਾਲਾਤ ਦਿਸਦੇ ਪਏ, ਪਾਣੀ ਬਹੁਤ ਵਧਿਆ ਜਾਂਦਾ ਹੈ ਜੀ ਪਾਣੀ, ਤੇ ਫਸਲਾਂ ਪਾਰ ਹੈਗੀਆਂ ਨੇ, ਕੁਛ ਦਾ ਵਿੱਚ ਪਾਣੀ ਪੈ ਗਿਆ ਹੈ ਝੋਨਿਆਂ ਵਿੱਚ, ਤੇ ਬਹੁਤ ਜ਼ਿਆਦਾ ਪੁਲ ਦੀ ਮੰਗ ਹੈ ਸਾਡੀ, ਕੋਈ ਸਰਕਾਰ ਪੁਲ ਦਾ ਨਹੀਂ ਕਰ ਰਹੀ ਜੀ।
ਕਿੰਨਾ ਕੁ ਏਰੀਆ ਦਰਿਆ ਤੋਂ ਪਾਰ ਹੈਗਾ ਜੀ?
ਪਾਰ ਦਾ 2000 ਕਿੱਲਾ ਜੀ।
2000 ਕਿੱਲਾ ਹੈਗਾ?
ਹਾਂਜੀ, 2000।
ਪਾਰ, ਦਰਿਆ ਤੋਂ ਪਾਰ ਫਸਲ ਕੀ ਕੀ ਹੈਗੀ ਹੈ ਜੀ?
ਫਸਲ ਝੋਨਾ ਹੈ, ਕੋਈ ਸਬਜ਼ੀਆਂ ਲਾਈਆਂ ਨੇ, ਅਰਬੀ ਏ, ਸਾਰੀ ਸਬਜ਼ੀ ਬਹੁਤ ਕੁਛ ਹੈਗਾ ਜੀ।